ਹੱਦ ਹੋ ਗਈ ਆ। ਭੈਣ ਜੀ, ਆ ਜਾਓ ਹੁਣ।
ਆ ਗਈ ਵੀਰ, ਆ ਗਈ।
ਕੁਛ ਨਹੀਂ, ਬੁੜੀਆਂ ਨਾ ਤੁਰਨ ਲੱਗਾ ਕਿੰਨਾ ਟਾਈਮ ਲਾ ਦਿੰਦੀਆਂ।
ਲੈ, ਪਤਾ ਨਹੀਂ ਸਮਾਨ ਲੈਣ ਗਈ, ਕਿੰਨਾ ਚਿਰ ਲਾਤਾ ਵਾ। ਭਾਬੀ!
ਉਹ ਆ ਗਈ, ਆ ਗਈ, ਆ ਵੇ ਆ ਗਈ।
ਉਹ ਵੀਰ ਆਵਾਜ਼ਾਂ ਮਾਰਨ ਡਿਆ ਵਾ।
ਨਾ ਆ ਤੇਰਾ ਗਿਫਟ ਤੇ ਰਹਿ ਗਿਆ ਸੀਗਾ, ਇਹੋ ਡੈ ਪਈ ਸੀ ਲੈਣ।
ਲੈ ਮੈਨੂੰ ਫੜਾ ਦੇ। ਲੈ ਹਾਂ ਵੀ ਫੜਾ ਦੇ ਭਾਬੀ।
ਲੈ ਆ, ਮੈਂ ਬਹਿਣ ਲੱਗੀ, ਫੜਾ ਦਿੰਨੀ ਆ।
ਚੱਲ ਕੋਈ ਨਹੀਂ, ਫੜਾ ਦੇ, ਬਹਿ ਹੀ ਜਾਣਾ ਵਾ।
ਚੱਲ ਆ ਲੈ, ਫੜ ਲਾ। ਆ ਕੁੜੇ ਹੈ, ਆ ਕੀ ਹੈ? ਨੀ ਆ ਤੇਰੀ ਨੀ ਚੂੜੀ?
ਮੰਮੀ, ਮੈਨੂੰ ਤੇ ਮੇਰੀ ਲੱਗਣ ਡਈ ਆ।
ਤੇ ਇਹਦੇ ਝੋਲੇ 'ਚ ਕਿੱਦਾਂ? ਨਾ ਭੈਣ ਜੀ, ਆ ਤੇਰੇ ਝੋਲੇ 'ਚ ਕਿੱਦਾਂ ਆਈ ਚੂੜੀ?
ਭੂਆ ਜੀ, ਤੁਹਾਡੀ ਤੇ ਨਹੀਂ?
ਨਹੀਂ ਨਹੀਂ ਪੁੱਤ, ਮੇਰੀ ਨਹੀਂ।
ਆਹ ਭੂਆ ਦੀ ਚੂੜੀ ਰੱਖੀ ਐ ਇਹ, ਐਡੀ 2 ਤੋਲਿਆਂ ਦੀ ਚੂੜੀ ਆ। ਨਾ ਭੂਆ ਦੇ ਕਿੱਥੋਂ ਆ ਗਈ?
ਪੁੱਤ, ਮੇਰੇ ਕੋ ਚੂੜੀ ਨਹੀਂ ਗੀ ਹੈਗੀ।
ਆ ਝੋਲਾ ਫੜਾ ਭਲਾ ਇੱਧਰ, ਫੜਾ ਭਲਾ, ਇਹ 'ਚ ਹੋਰ ਕੀ ਆ?
ਹਾਏ, ਮੇਰੇ ਝੋਲੇ ਵਿੱਚ ਕੀ ਹੋਣਾ?
ਨਹੀਂ ਫੜਾ ਹਾਂ, ਐਡੀ ਸਾਰੀ ਚੂੜੀ ਨਿਕਲ ਆਈ ਆ। ਵੇਖ ਲੋ, ਆ ਚੂੜੀ ਨਿਕਲੀ ਨਹੁੰ ਦੀ ਵਿੱਚੋਂ।
ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ ਹੈ? ਉਹ ਨਿਆਣੇ ਰੱਖਦੀ ਨਹੀਂ ਕਿਤੇ, ਉਹ ਖੇਡਦਾ ਰਹਿੰਦਾ ਵਾ।
ਹਾਂ।
ਪੁੱਤ, ਤੈਨੂੰ ਮੈਂ ਬੜੀ ਵਾਰੀ ਕਿਹਾ ਵਾ ਵੀ ਆਪਣਾ ਸਮਾਨ ਸੰਭਾਲ ਕੇ ਰੱਖਿਆ ਕਰ।
ਡੈਡੀ ਜੀ, ਮੈਂ ਤੇ ਅਲਮਾਰੀ 'ਚ ਰੱਖੀ ਸੀ।
ਜਿੰਦਰਾ ਲਾਇਆ ਕਰ ਨਾ ਅਲਮਾਰੀ ਨੂੰ। ਉਹ ਮੁੰਡਾ ਜਿਹੜਾ ਵਾ ਨਾ, ਉਹ ਚੀਜ਼ਾਂ ਇੱਧਰ ਤੇ ਇੱਧਰ ਕਰਦਾ ਰਹਿੰਦਾ ਵਾ।
ਨਾ ਮੁੰਡੇ ਕੋਲ ਅਲਮਾਰੀ ਖੁੱਲਦੀ ਆ? ਉਹਦੇ ਕੋਲ ਤਾਂ ਅਲਮਾਰੀ ਤੇ ਹੱਥ ਨਹੀਂ ਪਹੁੰਚਦਾ, ਤੇ ਖੋਲ ਕਿੱਥੋਂ ਲਈ ਉਹਨੇ? ਇਹ ਕਰਤੂਤ ਲੁਕਾਓ ਨਾ ਇਹ ਦੇਵੀ ਦੀ, ਸਾਹਮਣੇ ਆ ਗਈ ਆ।
ਬਕਵਾਸ ਬੰਦ ਕਰ ਲੈ ਜੇ ਗੱਲ ਕੀਤੀ।
ਬਕਵਾਸ ਬੰਦ ਕਰ ਲਾ।
ਮੈਂ ਨਹੀਂ ਇਹ ਕੰਮ ਕੀਤਾ।
ਹਾਂ।
ਮੈਂ ਨਹੀਂ ਇਹ ਚੂੜੀ ਲਈ।
ਤੂੰ ਨਹੀਂ ਕੀਤਾ ਕੰਮ ਇਹ।
ਆਹੋ।
ਆ ਤੈਨੂੰ ਯਕੀਨ ਆਊ, ਸਾਨੂੰ ਨੀ ਯਕੀਨ। ਆ ਵੇਖ ਲਾ, ਬੜੀ ਸੇਵਾ ਕਰਦੀ ਸੀ।
ਦਲਜੀਤ।
ਚੱਲ ਕੋਈ ਨਹੀਂ।
ਪੁੱਤ, ਮੈਂ ਨਹੀਂ ਇਹ ਕੰਮ
ਹਾਂ।
ਗੱਲ ਨਹੀਂ।
ਨਾ ਚੁੱਪ ਕਰ, ਆਹ ਰੋਣ ਨਾ ਰੋ। ਤੂੰ ਨਹੀਂ ਕੀਤਾ ਇਹ ਕੰਮ ਤੇ ਕਿੰਨੇ ਕੀਤਾ? ਮੈਂ? ਹਾਂ।
ਉਹ ਸਾਰੇ ਕੰਮ ਮੁੰਡੇ ਦੇ ਆ ਭੈਣ, ਉਹਨੂੰ ਮੈਂ ਬੜੀ ਵਾਰੀ ਵੇਖਿਆ ਵਾ।
ਨਾ ਚੁੱਪ ਕਰੋ, ਚੁੱਪ ਕਰੋ, ਫੜ ਸਾਂਭ ਆਪਣੀ ਚੂੜੀ।
ਦਲਜੀਤ ਪੁੱਤ, ਤੂੰ ਤੇ ਨਹੀਂ ਮੈਨੂੰ ਚੋਰ ਸਮਝਣ ਡਈ?
ਨਹੀਂ ਨਹੀਂ ਭੂਆ ਜੀ, ਮੈਂ ਕਿਉਂ ਤੁਹਾਨੂੰ
ਉਹ ਨਾ, ਦਲਜੀਤ ਨੇ ਕਾਹਨੂੰ ਸਮਝਣਾ ਵਾ? ਅੱਖੀ ਵੇਖਿਆ ਸਭ ਕੁਛ ਅੱਖੀ।
ਉਹ ਤੂੰ ਚੁੱਪ ਕਰ ਜਾ।
ਨਾ ਕਿਉਂ ਚੁੱਪ ਕਰ ਜਾ?
ਭੈਣ, ਕੋਈ ਗੱਲ ਨਹੀਂ, ਮੈਨੂੰ ਪਤਾ ਵਾ ਮੇਰੀ ਭੈਣ ਕਿੱਦਾਂ ਦੀ ਆ।
ਚੁੱਪ ਕਰ ਜਾ। ਨਾ ਤੁਹਾਨੂੰ ਪਤਾ ਹੋਊਗਾ, ਸਾਨੂੰ ਪਤਾ ਲੱਗ ਗਿਆ ਜਨਾਬ ਸੱਸ ਨੂੰ ਤੇਰੀ ਭੈਣ ਦਾ, ਕਿੱਡੀ ਖਾਨਦਾਨੀ ਆ।
ਵੀਰ। ਨਹੀਂ ਵੀਰ, ਮੈਂ ਇਹੋ ਜਿਹਾ ਕੰਮ ਨਹੀਂ ਕਰ ਸਕਦੀ, ਜੋ ਮਰਜ਼ੀ ਹੋ ਜੇ। ਮੈਂ ਏਦਾਂ ਦਾ ਕੰਮ ਨਹੀਂ ਕਰ ਸਕਦੀ।
ਕਰ ਨਹੀਂ
ਕਾਹਤੋਂ ਰੋਂਦੇ ਤੁਸੀਂ?
ਤੂੰ ਨਹੀਂ ਕਰ ਸਕਦੀ ਕੰਮ ਤੇ ਨਾ ਕਿੰਨੇ ਕੀਤਾ ਵਾ? ਨਹੀਂ ਆ ਝੋਲਾ, ਆ ਝੋਲਾ ਫੜਾ, ਤੇਰੇ ਚ ਵੇਖੀ ਹੋਰ ਕੀ ਆ। ਇਹਨੇ ਹੋਰ ਵੀ ਕੋਈ ਰੱਖਿਆ ਹੋਣਾ ਵਾ।
ਭਾਬੀ, ਮੈਂ ਹੱਥ ਜੋੜਨੀ ਆ, ਮੈਂ ਤੇਰੇ ਪੈਰੀ ਪੈਣੀ ਆ।
ਭੈਣ, ਤੈਨੂੰ ਕਿਸੇ ਦੇ ਪੈਰੀ ਪੈਣ ਦੀ ਲੋੜ ਨਹੀਂਗੀ, ਚੱਲ ਆ ਮੇਰੇ ਨਾਲ।
ਨਾ ਪੈਰੀ ਕਾਹਤੋਂ ਪੈਣਾ ਵਾ, ਹੱਥ ਕਾਹਤੋਂ ਜੋੜਨੇ ਆ?
ਤੂੰ ਜ਼ਬਾਨ ਬੰਦ ਕਰ ਲੈ।
ਹੋਰ ਕੋ ਲੈ ਜਾ, ਹੋਰ ਕੋ ਲੈ ਜਾ ਅੰਦਰੋਂ। ਆਹੋ।
ਤੁਸੀਂ ਆਪਣਾ ਕੰਮ।
ਪਰਦੇ ਪਾ ਲਓ ਜਿੰਨੇ ਪੈਂਦੇ ਆ। ਇਹ ਨਹੀਂ ਪੈਣੇ। ਆ ਜਾਓ ਮੰਮੀ। ਨਾ ਵੇਖ ਲਈ ਕਰਤੂਤ।
ਐਡਾ ਵੱਡਾ ਇਲਜ਼ਾਮ।
ਭੈਣ, ਮੈਨੂੰ ਪਤਾ ਵਾ ਨਾ ਕਿੱਦਾਂ ਦੀ ਆ ਤੂੰ।
ਭਰਾ ਤੇਰੇ ਨੂੰ ਤੇਰੇ ਤੇ ਯਕੀਨ ਵਾ।
ਨਹੀਂ, ਅੱਜ ਤੇ ਮੈਂ
ਹਾਂ, ਇਹ ਕੰਮ ਨਾ ਉਹ ਨਿੱਕੇ ਮੁੰਡੇ ਦਾ ਹੀ ਆ, ਹੋਰ ਕਿਸੇ ਦਾ ਨਹੀਂਗਾ। ਮੈਨੂੰ ਪਤਾ ਵਾ, ਜਿਹੜੀ ਚੀਜ਼ ਦੀ ਹੁਣ ਲੋੜ ਹੁੰਦੀ ਨਾ ਮੇਰੀ ਭੈਣ ਨੂੰ, ਤੇ ਮੇਰੇ ਕੋਲ ਖੁਦ ਮੰਗ ਲੈਂਦੀ ਹੁੰਦੀ ਆ। ਮੇਰੀ ਭੈਣ ਚੋਰ ਨਹੀਂ ਗੀ, ਮੈਨੂੰ ਪਤਾ ਸਾਰਾ।
ਨਹੀਂ, ਪਰ ਜਿਹੜਾ ਅੱਜ ਮੇਰੇ ਤੇ ਚੋਰੀ ਦਾ ਇਲਜ਼ਾਮ ਲੱਗ ਗਿਆ ਨਾ ਤੇਰੀ ਨਹੁੰ ਦੇ ਸਾਹਮਣੇ, ਮੈਂ ਕਿੱਦਾਂ ਵਾਪਸ ਇਹ ਘਰ ਚ ਆਉਂਗੀ ਮੁੜ ਕੇ? ਮੈਂ ਕਿਹੜੇ ਹੱਕ ਨਾਲ ਆਉਂਗੀ? ਮੈਨੂੰ ਹੁਣ ਕਿਆ ਕਰਨਾ, ਚੋਰਨੀ ਆ ਇਹ ਭੂਆ, ਚੋਰੀ ਕਰਕੇ ਲੈ ਜਾਂਦੀ ਚੀਜ਼ਾਂ।
ਕਿਉਂ ਏਦਾਂ ਕਿ ਸੋਚਦੇ ਜੀ? ਤੂੰ ਆਪਣੇ ਭਰਾ ਕੋਲ ਆਉਣਾ ਚੰਗਾ। ਤੇਰਾ ਨਾ ਜਿੰਨਾ ਚਿਰ ਇੱਥੇ ਮੈਂ ਜੀਣਾ ਵਾ, ਤੇਰਾ ਇੱਥੇ ਹੱਕ ਵਾ, ਜਦੋਂ ਮਰਜ਼ੀ ਆ। ਤੇਰੇ ਵਾਸਤੇ 24 ਘੰਟੇ ਦਰਵਾਜ਼ੇ ਖੁੱਲੇ ਆ।
ਨਹੀਂ ਨਹੀਂ, ਆਹ ਕੰਮ ਚੰਗਾ ਨਹੀਂ ਹੋਇਆ ਵੀਰ, ਜੋ ਵੀ ਹੋਇਆ ਵਾ ਨਾ ਚੰਗਾ ਨਹੀਂ ਹੋਇਆ।
ਚੱਲ
ਮੈਂ ਤਾਂ ਕਦੇ ਸੂਈ ਜਿੰਨੀ ਚੀਜ਼ ਨਹੀਂ ਕਿਸੇ ਦੀ ਹਿਲਾਈ, ਤੇ ਫਿਰ ਚੂੜੀ ਮੈਂ ਕਿੱਥੋਂ ਚੁੱਕ ਲੈਣੀ ਸੀਗੀ?
ਮੈਨੂੰ ਪਤਾ ਭੈਣ, ਮੈਨੂੰ ਸਾਰਾ ਪਤਾ ਵਾ। ਕੋਈ ਗੱਲ ਨਹੀਂ, ਚੱਲ ਆ ਮੈਂ ਤੈਨੂੰ ਛੱਡ ਕੇ ਆਵਾਂ, ਫੇਰ ਮੈਂ ਵੇਹਣਾ ਵਾ।
ਪਰ ਜਿਹੜੇ ਭਾਬੀ ਦੇ ਬੋਲ ਵਾ ਨਾ, ਉਹ ਮੈਨੂੰ ਚੁਭਣ ਡਏ ਆ, ਉਹ ਨਹੀਂ ਮੇਰੇ ਕੋਲ ਬਰਦਾਸ਼ਤ ਹੋਣ ਡਿਆ।
ਚੱਲ ਮੇਰੀ ਭੈਣ ਨਾ ਏਦਾਂ ਨਾ ਕਰ ਹੈਂ। ਮੇਰਾ ਹੁਣ ਮੈਂ ਤੈਨੂੰ ਘਲਾਉਣ ਨੂੰ ਜੀ ਨਹੀਂ ਕਰਨ ਡਿਆ।
ਨਹੀਂ, ਤੂੰ ਮੈਨੂੰ ਮੇਰੇ ਘਰ ਛੱਡਿਆ ਚੱਲ।
ਚੱਲ ਭੈਣ, ਚੱਲ ਤੁਰ।
ਵੇਖ ਲਈ ਆਪਣੀ ਭੂਆ ਦੀ ਕਰਤੂਤ ਹੈ? ਬੜੀ ਦੇਵੀ ਬਣਾਈ ਸੀ ਭੂਆ। ਨਾ ਮੰਮੀ, ਭੂਆ ਨੂੰ ਅਮਰੂਦ ਦੇ ਦਿਓ ਕੱਟ ਕੱਟ ਕੇ, ਭੂਆ ਨੂੰ ਮਸੰਮੀਆਂ ਦੇ ਦਿਓ ਕੱਟ ਕੱਟ ਕੇ। ਹੈ ਆ ਵੇਖ ਲੋ, ਸੰਘ ਚੋਂ ਕੱਢ ਕੇ ਲੈ ਗਈ ਤੁਹਾਡੇ ਚੂੜੀ ਏਡੀ ਤਗੜੀ। ਉਹ ਨਾ ਕਿਤੇ ਲਫਾਫਾ ਛੁੱਟਦਾ ਹੱਥੋਂ ਤੇ ਕਿੱਥੋਂ ਆਉਣਾ ਸੀ? ਇੱਥੇ ਲੱਭ ਲੱਭ ਮਰ ਜਾਣਾ ਸੀਗਾ।
ਪਰ ਮੰਮੀ ਤੁਸੀਂ ਜਿੱਦਾਂ ਮਰਜ਼ੀ ਕਹੋ, ਪਰ ਮੇਰਾ ਮਨ ਨਹੀਂ ਮੰਨਦਾ, ਭੂਆ ਜੀ ਇਹ ਕੰਮ ਨਹੀਂ ਕਰ ਸਕਦੇ।
ਨੀ ਤੇਰਾ ਮਨ ਨਹੀਂ ਮੰਨਦਾ ਤੇ ਕਿੱਥੋਂ ਆਈ ਚੂੜੀ, ਦੱਸ ਫਿਰ ਮੈਨੂੰ। ਆ ਤੂੰ ਅਜੇ ਵੀ ਹੈ ਹੋ ਕੁਛ ਕਰ ਚੰਗਾ। ਆ ਜੇ ਨਾ ਨਾ ਲੱਭਦੀ ਤੇ ਤੂੰ ਮੇਰੇ ਸਿਰ 'ਚ ਮਾਰਨਾ ਸੀ ਕੁਛ ਚੁੱਕ ਕੇ।
ਮੰਮੀ, ਭੂਆ ਕਿਹੜਾ ਨਵੇਂ ਆਏ ਆ? ਅੱਗੇ ਵੀ ਆਉਂਦੇ ਹੀ।
ਨੀ ਨਵੀਂ ਨਹੀਂ ਆਈ ਤੇ ਅੱਗੇ ਸਾਨੂੰ ਕੀ ਪਤਾ ਕੀ ਕੁਛ ਲੈ ਗਈ ਹੈ। ਆਏ ਤੇ ਝੋਲਾ ਹੱਥੋਂ ਡਿੱਗ ਗਿਆ ਤੇ ਚੂੜੀ ਕਿਤੇ ਤੂੰ ਪਾਉਂਦੀ ਤੇ ਤੈਨੂੰ ਚੇਤਾ ਆਉਂਦਾ, ਕਿਤੇ ਲੱਭ ਲੱਭ ਸ਼ਦੈਣ ਹੋਣਾ ਸੀ ਤੂੰ।
ਮੈਨੂੰ ਡੈਡੀ ਜੀ ਦੀ ਗੱਲ ਸੁਣੋ, ਲੱਗਣ ਡਿਆ ਪੰਥ ਨੇ ਇਹ ਕੰਮ ਕੀਤਾ ਹੋਊਗਾ।
ਨਾ ਤੂੰ ਸਿਆਣੀ ਆ, ਉਹ ਪੰਥ ਕੋ ਕੁੰਡਾ ਖੁੱਲਦਾ ਅਲਮਾਰੀ ਦਾ? ਉਹਦੇ ਕੋਲ ਤਾਂ ਕੁੰਡਾ ਹੀ ਨਹੀਂ ਖੁੱਲਦਾ।
ਕੀ ਪਤਾ ਮੈਂ ਖੋਲਿਆ ਹੋਊਗਾ ਤੇ ਉਹਨੇ ਕੱਢ ਲਈ ਹੋਊਗੀ।
ਕੱਢ ਲਈ ਹੋਊਗੀ, ਦੱਸ ਇਹ ਖਡਾਉਣਾ ਵਾ? ਨਾਲੇ ਚੂੜੀ ਤੇ ਤੇਰੀ ਕਿਤੇ ਗਾਂਹ ਦੀ ਗਾਂਹ ਰੱਖੀ ਹੁਣ, ਤੂੰ ਉਰੇ ਰੱਖੀ ਕਿਤੇ।
ਮੰਮੀ, ਉਹ ਬਥੇਰਾ ਫੁੱਲ ਅਪਲਾਈ ਕਰਦਾ ਵਾ।
ਫੋਲਾ ਫਲਾਈ ਕਰਦਾ ਨਾ, ਤੂੰ ਹੀ ਨਾ ਕਿਤੇ ਬੁਰੀ ਮੰਨਿਓ ਭੂਆ ਨੂੰ ਚੰਗਾ। ਆ ਜਾ ਉੱਠ, ਘੁੱਟ ਚਾਹ ਬਣਾ ਕੇ ਲਿਆ। ਭੂਆ ਚੰਗੀ ਆ, ਇੰਨਾ ਕੁ ਕਰ ਛੜਿਆ ਵਾ ਤੇ ਇਹ ਸਗਾਤ ਫੇਰ ਨਹੀਂ ਮੰਨਣ ਚ ਆਉਣ ਡਈ। ਭੂਆ ਚੰਗੀ, ਇਹ ਭੂਆ ਨਹੀਂ ਇਹੋ ਕਰ ਸਕਦੀ। ਚੱਲ ਕੋਈ ਗੱਲ ਨਹੀਂ, ਜਿੰਨੀ ਕੁ ਬੇਇੱਜ਼ਤੀ ਭੂਆ ਦੀ ਕਰ ਛੱਡੀ ਆ ਨਾ, ਜਿੱਦਾਂ ਰੋ ਕੇ ਗਈ ਆ, ਮੈਨੂੰ ਨਹੀਂ ਆਸ ਵੀ ਹੁਣ ਮੁੜੂਗੀ। ਜੇ ਮੁੜੂਗੀ ਤੇ ਕਿਹੜਾ ਮੂੰਹ ਲੈ ਕੇ ਮੁੜੂਗੀ? ਅਜੇ ਤੇਰੇ ਭਰਾ ਨੂੰ ਆ ਲੈਂਦੇ ਹਾਂ, ਜਿਹੜਾ ਬੜਾ ਗਾਂਹ ਹੋ ਕੇ ਮੇਰੀ ਭੈਣ ਏਦਾਂ, ਮੇਰੀ ਭੈਣ ਏਦਾਂ, ਹੁਣ ਪਤਾ ਲੱਗੂਗਾ। ਨਾਲੇ ਨਾ ਚੰਗਾ ਦਾੜ ਥੱਲੇ ਆਇਆ ਹੁਣ ਮੇਰੇ। ਅਜੇ ਤੇ ਨਿਆਣਿਆਂ ਨੂੰ ਘਰ ਆ ਲੈਣ ਦੇ, ਉਹਨਾਂ ਨੂੰ ਦੱਸੂਗੀ, ਵੇਖੋ ਆਪਣੀ ਭੂਆ ਦੀ ਕਰਤੂਤ, ਆਹ ਕੁਛ ਕਰਕੇ ਗਈ ਆ। ਨਾ ਆਹੀ ਨਹੀਂ ਮੰਨਣ ਡਈ, ਉਹਨਾਂ ਕਿਹੜਾ ਸੌਖਾ ਮੰਨ ਜਾਣਾ ਵਾ। ਚੰਗਾ ਰੌਲਾ ਪਾਉਣਾ ਪੈਣਾ ਵਾ, ਫੇਰ ਕਿਤੇ ਮਾੜੇ ਮੋਟੇ ਇਹਨਾਂ ਖਾਨਿਆਂ 'ਚ ਗੱਲ ਪੈਣੀ ਆ। ਚੰਗਾ ਹੋਇਆ, ਇੰਨੀ ਕੁ ਤੇ ਚਾਹੀਦੀ ਸੀ। ਰੋਂਦੀ ਸੀ ਨਾ ਤੇ ਠੰਡ ਪੈਂਦੀ ਸੀ ਮੇਰੇ ਕਾਲਜੇ ਕਿ ਏਦਾਂ ਚਾਹੀਦੀ ਸੀ ਤੇਰੇ ਨਾਲ। ਹੁਣ ਨਾ ਵੜੀ ਇੱਥੇ। ਨੀ ਲੈ ਆ ਘੁੱਟ ਚਾਹ ਬਣਾ ਕੇ, ਮੇਰਾ ਤਾਂ ਸੰਘ ਸੁੱਕ ਗਿਆ ਵਾ।
ਮੈਨੂੰ ਸਮਝ ਨਹੀਂ ਆਉਣ ਡਈ, ਭੂਆ ਤੇ ਇਹ ਕੰਮ ਨਹੀਂ ਕਰ ਸਕਦੇ ਹੈਗੇ, ਪਰ ਭੂਆ ਦੇ ਬੈਗ 'ਚ ਚੂੜੀ ਚੱਲ ਕਿੱਦਾਂ ਗਈ ਆ? ਮੈਨੂੰ ਤੇ ਇਦਾਂ ਲੱਗਣ ਡਿਆ ਵਾ ਜਾਂ ਮੰਮੀ ਨੇ ਤੇ ਨਹੀਂ ਕੁਛ ਕੀਤਾ ਹੈਗਾ।
ਸਮਝ ਨਹੀਂ ਆਉਣ ਦੀ ਹੈਗੀ। ਚਲ ਕੋਈ ਨਹੀਂ, ਆਪੇ ਪਤਾ ਲੱਗ ਹੀ ਜਾਣਾ ਵਾ ਕੀ ਸੱਚ ਤੇ ਕੀ ਝੂਠ ਆ।
ਵੀਰ ਤੇ ਵਿਚਾਰਾ ਚਲ ਗਿਆ ਛੱਡ ਕੇ, ਚਾਹ ਦਾ ਘੁੱਟ ਵੀ ਨਹੀਂ ਪੀ ਕੇ ਗਿਆ। ਉਹਦਾ ਵੀ ਮਨ ਬੜਾ ਦੁਖੀ ਹੋਇਆ ਵੇਖ ਕੇ ਵੀ ਏਡਾ ਵੱਡਾ ਚੋਰੀ ਦਾ ਇਲਜ਼ਾਮ। ਹਾਏ, ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਵੀ ਮੇਰੀ ਭਾਬੀ ਨੇ ਏਡਾ ਵੱਡਾ ਇਲਜ਼ਾਮ ਮੇਰੇ ਤੇ ਲਾਤਾ। ਇਹ ਪੱਕਾ ਕੰਮ ਪ੍ਰਭ ਦਾ ਹੀ ਆ, ਉਹਨੇ ਹੀ ਚੂੜੀ ਮੇਰੇ ਝੋਲੇ 'ਚ ਪਾਈ ਆ। ਉਹਨੂੰ ਇਹ ਹੀ ਵੀ ਇਹਦਾ ਨਾਂ ਲੱਗ ਜੂਗਾ ਵੀ ਇਹਨੇ ਚੂੜੀ ਚੁੱਕ ਲਈ ਆ। ਮੈਨੂੰ ਤੇ ਨਾ ਆਪਣੀ ਭਰਜਾਈ ਦਾ ਸਾਰਾ ਹੀ ਪਤਾ ਵਾ ਵੀ ਉਹ ਮੈਨੂੰ ਜਲੀਲ ਕਰਕੇ ਘਰ ਚੋਂ ਕੱਢਣਾ ਚਾਹੁੰਦੀ ਸੀ ਵੀ ਇਹ ਕਿਤੇ ਨਿਕਲ ਜੇ ਤੇ ਮੁੜ ਕੇ ਵੜੇ ਨਾ ਇਹ ਘਰ ਵਿੱਚ, ਪਰ ਉਹਦੇ ਕਿਹਾ ਮੈਂ ਚੋਰ ਬਣ ਜਾਊਂਗੀ। ਹਾਏ ਹਾਏ, ਕਿਤੇ ਸਨੀ ਦੀ ਵੋਟੀ ਨਾ ਸੋਚ ਲੇ ਵੀ ਭੂਆ ਨੇ ਚੋਰੀ ਕੀਤੀ ਆ। ਹਾਏ, ਜੇ ਉਹਨੇ ਇਹ ਗੱਲ ਸੋਚ ਲਈ ਤੇ ਫਿਰ ਮੈਂ ਕਿਹੜੇ ਨੱਕ ਨਾਲ ਆਪਣੇ ਪੇਕੇ ਵੜੂੰਗੀ? ਕੀ ਗੱਲ, ਹੁਣ ਮੈਂ ਆਪਣੇ ਪੇਕੇ ਨਾ ਜਾਊਂਗੀ? ਨਹੀਂ ਨਹੀਂ, ਮੇਰਾ ਵੀਰ ਵੇਖਾ ਕਿੰਨਾ ਚੰਗਾ ਵਾ, ਉਹ ਤੇ ਕਹਿੰਦਾ ਸੀ ਭੈਣ ਇਹ ਮੁੰਡੇ ਨੇ ਪਾਤੀ ਹੁਣੀ ਵਿੱਚ। ਚੱਲ ਕੋਈ ਨਹੀਂ, ਪਰ ਏਦਾਂ ਹੋਣਾ ਨਹੀਂ ਚਾਹੀਦਾ।
ਜੀਵਨ, ਕੀ ਗੱਲ ਆ, ਤੂੰ ਰੋਣ ਡਈ ਆ, ਤੂੰ ਕੀ ਸੰਦੀ ਹੈ?
ਆ ਗਏ ਜੇ?
ਆਹੋ।
ਅੱਛਾ ਅੱਛਾ, ਨਹੀਂ ਰੋਣ ਨਹੀਂ ਡਈ।
ਹੈਂ?
ਉਹ ਓਦਾਂ ਹੀ ਪਸੀਨਾ ਜਿਹਾ ਆਇਆ ਅੱਖਾਂ ਵਿੱਚ ਤੇ ਮੈਂ ਕਿਹਾ ਚੱਲ ਸਾਫ਼ ਕਰ ਲੈਨੀ ਆ।
ਵੇਖ ਲੈ, ਜੇ ਕੋਈ ਗੱਲਬਾਤ ਦੱਸ ਮੈਨੂੰ।
ਨਹੀਂ ਨਹੀਂ, ਕੋਈ ਗੱਲਬਾਤ ਨੀ ਗੀ।
ਹੈਂ?
ਤੇ ਨਾ ਤੁਸੀਂ ਮੈਨੂੰ ਦੱਸੋ, ਤੁਸੀਂ ਬੜਾ ਫੋਨ ਕੀਤਾ ਸੀ ਮੁੰਡੇ ਨੂੰ।
ਉਹ ਫੋਨ ਤੇ ਮੈਂ ਤਾਂ ਕਰਦਾ, ਤੈਨੂੰ ਪਤਾ ਤੇ ਹੈਗਾ ਹੀ ਆ। ਰੋਟੀ ਪਾਣੀ ਦਾ ਤੇ ਮੇਰਾ ਇੰਨਾ ਨੱਕੋ ਪੈਰੋਂ ਮੈਂ ਝੁੱਲ ਗਿਆ ਸੀ, ਕੋਈ ਗੱਲ ਕਰਨ ਵਾਲੀ ਨਹੀਂ। ਆਹ ਵੇਖ ਲਾ, ਹੱਥ ਸੜ ਗਏ ਸਵੇਰੇ।
ਤੇ ਤਾਈ ਨੇ ਫੁਲਕੇ ਨੀ ਲਾ ਕੇ ਦਿੱਤੇ?
ਫੁਲਕੇ ਯਾਰ ਕੀ ਕਿਸੇ ਨੂੰ ਘੜੀ ਮੁੜੀ ਕਹਿਣਾ ਹੁੰਦਾ ਵਾ, ਤੂੰ ਆਪ ਸਿਆਣੀ ਆ।
ਤੇ ਆਪਣੀ ਭਰਜਾਈ ਵੱਲ ਚੱਲ ਜਾਣਾ ਸੀਗਾ।
ਹੈਂ? ਉਹ ਤੈਨੂੰ ਪਤਾ ਵਾ ਮੈਂ ਮੁੜ ਕੇ ਮਿਹਣੇ ਖਾਵਾਂਗੇ ਸਾਰੀ ਉਮਰ, ਉਹਨਾਂ ਤੇ ਭੁੱਖ ਕੱਟ ਲੈਣੀ ਚੰਗੀ ਆ।
ਮੈਂ ਨਾ ਆ ਜਾਣਾ ਸੀਗਾ।
ਹੈਂ?
ਪਰ ਭਰਾ ਨਹੀਂ ਆਉਣ ਦਿੰਦਾ, ਨਾ ਨਿਆਣੇ ਆਉਣ ਦਿੰਦੇ ਸੀਗੇ। ਆਹ ਵੇਖਾਂ, ਦੀਵਾਲੀ ਦਾ ਗਿਫਟ ਦਿੱਤਾ ਮੇਰੇ ਭਰਾ ਨੇ ਮੈਨੂੰ।
ਹੈਂ?
ਆਹੋ, ਉਹ ਤੇ ਵਿਚਾਰੇ ਨੇ ਸਾਰਾ ਕੁਝ ਲਿਆ ਕੇ ਰੱਖਿਆ ਸੀ।
ਅੱਛਾ।
ਆਂਦਾ ਸੀ ਭੈਣ ਮੈਂ ਲੈ ਕੇ ਆਉਣਾ ਸੀ ਤੇਰੇ ਕੋਲ ਜੇ ਨਾ ਆਉਂਦੀ ਤੇ।
ਠੀਕ ਹੈ।
ਵੇਖ ਲਾ, ਇੰਨਾ ਚਾਅ ਕਰਦਾ ਤਾਂ ਹੀ ਤੇ ਮੈਂ ਉੱਥੇ ਭੱਜੀ ਜਾਨੀ ਆ।
ਹਾਂ।
ਆਹ ਵੇਖ, ਬਹੁਤੇ ਸੋਹਣੇ ਡੂੰਘੇ ਲਿਆ ਕੇ ਦਿੱਤੇ ਆ।
ਹੈਂ? ਠੀਕ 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 ਠੀਕ। ਹਾਂ ਹਾਂ।
ਪਰ ਆਹ ਤੇ ਡੂੰਘੇ ਹੋਰ ਹੀਗੇ।
ਹੈਂ?
ਉਹ ਤੇ ਇਹਦੇ ਨਾਲ ਦੇ ਆੜੀ ਫੋਟੋ ਨੀ ਗੀ, ਆੜੀ ਫੋਟੋ ਆ।
ਆਹ ਤੇ ਘਸੇ ਜੇ ਇਹਦੇ, ਮੈਂ ਤੇ ਆਖਿਆ ਯਾਰ ਤੈਨੂੰ ਕਦੇ ਹੋਰ ਕੋਈ ਦਿੱਤਾ ਵਾ ਕੁਛ।
ਨਹੀਂ ਨਹੀਂ, ਆਹ ਤੇ ਦੋਵੇਂ ਆਹ ਤੇ ਸਟੀਲ ਦੇ ਆ, ਇਹ ਨੀ ਗੇ ਡੂੰਘੇ, ਡੂੰਘੇ ਤੇ ਦੂਜੇ ਸੀਗੇ।
ਜਾਂ ਫਿਰ ਤੇਰੀ ਭਰਜਾਈ ਕਿਤੇ ਮਰ ਗਈ ਹੇਰਾ ਫੇਰੀ ਫਿਰ। ਹੈਂ? ਇਸ ਤਰ੍ਹਾਂ ਦੇ ਥੋੜੇ ਹੁੰਦੇ ਆ ਇਹੋ ਜਿਹੇ ਗੱਤਿਆਂ ਦੇ ਵਿੱਚ।
ਪਤਾ ਨਹੀਂ ਆ, ਜਾਂ ਫਿਰ ਕੋਈ ਗਲਤੀ ਨਾਲ ਦੂਜਾ ਚੁਕਾਤਾ ਵਾ, ਸਮਝ ਨਹੀਂ ਆਈ ਕੁਛ ਮੈਨੂੰ।
ਤੇ ਯਾਰ ਤੇਰੇ ਭਰਾ ਨੇ ਤੇਰੇ ਵਾਸਤੇ ਤੇ ਲਿਆਂਦਾ ਹੋਊਗਾ, ਗਲਤੀ ਉੱਥੇ ਕਾਹਦੀ ਆ? ਜਦੋਂ ਆਹ ਫੋਟੋ ਵੀ ਉੱਤੇ ਕਿੱਡੀ ਸੋਹਣੀ ਡੂੰਘਿਆਂ ਦੇ ਵਿੱਚ ਦੂਜੇ ਆ।
ਪਤਾ ਨਹੀਂ ਜੇ ਮੈਨੂੰ ਹੁਣ।
ਹੈਂ?
ਚੱਲ ਕੋਈ ਨਹੀਂ।
ਕੋਈ ਗੱਲ ਨੀ।
ਆ ਰੱਖੋ ਤੁਸੀਂ, ਤੁਹਾਨੂੰ ਮੈਂ ਹੋਰ ਦੱਸਣੀ ਆ।
ਆ ਲੈ ਫੜ, ਮੇਰੇ ਵੀਰ ਨੇ ਪੈਸੇ ਦਿੱਤੇ ਆ।
ਹੈਂ ਯਾਰ ਕਦੇ ਬੜਾ ਨੂੰ ਹੈ ਵਧੀਆ ਕੀਤਾ ਸਭ ਕੁਝ ਪਵਿੱਤਰ ਨੇ।
ਆਹੋ। ਵਾਹਵਾ ਹੀ ਪੈਸੇ ਦੇਤੇ ਆ। ਮੈਨੂੰ ਆਂਦਾ ਸੀ ਭੈਣ ਦਵਾਈ ਦਾਰੂ ਟਾਈਮ ਨਾਲ ਖਾਇਆ ਕਰ, ਤਾਂ ਹੀ ਤੇ ਮੈਂ ਭੱਜੀ ਜਾਨੀ ਆ ਆਪਣੇ ਪੇਕੇ। ਪਤਾ ਕਿੰਨਾ ਚਾਅ ਕਰਦਾ ਮੇਰਾ ਭਰਾ। ਆਹ ਪੈਸੇ ਹੁਣ ਤੁਸੀਂ ਸਾਂਭ ਕੇ ਰੱਖ ਲਓ, ਕਿਤੇ ਕੰਮ ਆ ਜਾਣਗੇ।
ਚੱਲ ਕੋਈ ਨਹੀਂ, ਲੋੜ ਵੀ ਹੈਗੀ ਪੈਸਿਆਂ ਦੀ, ਚੱਲ ਇਹਦੇ ਨਾਲ ਗਰਜ ਪੂਰੀ ਹੋ ਜੂ ਆਪਣੀ।
ਆਹੋ ਚੱਲ ਇਹ ਸਾਂਭ ਕੇ ਰੱਖ ਲਓ ਹੁਣ ਚੰਗਾ।
ਆਹੋ।
ਆਹੋ।
ਤੇ ਮੇਰੀ ਗੱਲ ਸੁਣ, ਭਰਜਾਈ ਤੇਰੀ ਗਲਤ ਨਹੀਂ ਕਰਦੀ ਕੋਈ?
ਨਹੀਂ ਨਹੀਂ, ਭਰਜਾਈ ਨੇ ਕੀ ਕਹਿਣਾ ਵਾ?
ਹੈਂ? ਉਹਦਾ ਸੁਭਾਅ ਬੜਾ ਕੱਬਾ ਜਿਹਾ, ਉਹਨੇ ਕਿਤੇ ਜਾਈਦਾ ਤੇ ਨੱਕ ਬੁੱਲ ਬੜਾ ਵੱਟਦੀ ਆ।
ਉਹ ਕੋਈ ਗੱਲ ਨਹੀਂ, ਉਹ ਨਹੀਂ ਨਹੀਂ, ਉਹਦਾ ਸੁਭਾਅ ਇਦਾਂ ਦਾ ਵਾ, ਉਹਦਾ ਮਾੜੀ ਨੀ ਗੀ ਮੇਰੀ ਭਰਜਾਈ, ਹੈਗੀ ਬੜੀ ਚੰਗੀ ਆ। ਚੱਲ ਚਾਅ ਬਥੇਰਾ ਕਰਦੀ ਆ, ਕੋਈ ਗੱਲ ਨਹੀਂ।
ਉਹ ਚੱਲ ਕੋਈ ਨੀ, ਦਿਨ ਮਾੜੇ ਚੰਗੇ ਜੀਵਨ ਲੰਘ ਜਾਂਦੇ ਹੁੰਦੇ ਆ, ਗੱਲਾਂ ਯਾਦ ਰਹਿ ਜਾਂਦੀਆਂ ਬੰਦੇ ਦੀ, ਠੀਕ ਨੀ? ਮੁੜ ਕੇ ਆਖਣਾ ਮੈਂ ਹੀ ਇਹੋ ਜਿਹਾ ਕੰਮ ਕਰਦੇ ਨਹੀਂ ਹੁੰਦੇ। ਅਜੇ ਭਰਾ ਤੇਰਾ ਚੰਗਾ, ਤੇਰੇ ਗਾੜੀ ਭਤੀਏ ਤੇਰੇ ਧਰਨਾ, ਉਹਨਾਂ ਦੀ ਕੋਈ ਸਿਫਤ ਨਹੀਂ ਕਰਨ ਵਾਲੀ ਜਿੱਦੇ ਉਹ ਚੰਗੇ ਆ।
ਚੱਲ ਕੋਈ ਗੱਲ ਨਹੀਂ, ਇਸੇ ਕਰਕੇ ਤੇ ਮੈਂ ਜਾਨੀ ਆ।
ਤੇ ਚੱਲ ਹੁਣ ਅੱਗੇ ਇੱਕ ਬੰਦਾ ਗੰਦਾ ਉਹਦੇ ਕਰਕੇ ਰਿਸ਼ਤੇਦਾਰੀ ਥੋੜੀ ਜਿਹੀ ਪਛਾਣ ਹੋ ਜਾਣਾ ਵਾ।
ਚੱਲ ਮੈਂ ਵੀ ਪਾ ਲਾਂ ਵਿੱਚ। ਚੱਲ
ਤੇ ਮੇਰੀ ਗੱਲ ਸੁਣ ਲਾ, ਇਸ ਤਰ੍ਹਾਂ ਹੀ ਰਹਿਣ ਦੇ, ਠੀਕ ਆ? ਆਪਣੇ ਭਰਾ ਨੂੰ ਇਸ ਤਰ੍ਹਾਂ ਹੀ ਦੱਸਦੀ ਵੀ ਆਹ ਵੇਖੀ ਵੀਰ, ਕਿਤੇ ਤੈਨੂੰ ਤੇ ਨੀ ਭੁਲੇਖਾ ਲੱਗਾ ਕਿਤੇ।
ਮੇਰੀ ਗੱਲ ਸੁਣ, ਦੱਸਣਾ ਹੁਣ ਕੀ ਆ, ਸਟੀਲ ਦੇ ਡੂੰਘੇ ਕਿਹੜੇ ਮਾੜੇ ਹੁੰਦੇ ਆ। ਚੱਲ ਕੋਈ ਨਹੀਂ, ਮੈਂ ਇਹੋ ਰੱਖ ਲੂੰਗੀ, ਕੋਈ ਗੱਲ ਨੀ ਗੀ, ਉਹ ਜਾਣ।
ਚੱਲ ਕੋਈ ਗੱਲ ਨਹੀਂ।
ਆਹੋ।
ਹੁਣ ਫਿਰ ਨਾ ਜੇ ਤੂੰ ਇਹ ਗੱਲ ਮੰਨ ਲਈ ਆ ਨਾ, ਤੇ ਹੁਣ ਸਾਰੀ ਉਮਰ ਇਹ ਗੱਲ ਦਾ ਜ਼ਿਕਰ ਨਾ ਕਰ।
ਉਹ ਮੈਂ ਨਹੀਂ ਕਰਦੀ, ਫਿਰ ਕੀ ਹੋ ਗਿਆ, ਭਾਂਡੇ ਹੀ ਆ।
ਠੀਕ ਆ? ਹੈ ਕਿਤੇ ਨਗੂਣੇ ਡੂੰਘੇ ਹੀ ਆ ਨਾ ਦੋ, ਤੇ ਕੋਈ ਗੱਲ ਨੀ ਗੀ।
ਆਹੋ ਉਹ ਵੀ ਭਾਂਡੇ ਸੀ ਤੇ ਇਹ ਵੀ ਭਾਂਡੇ ਆ।
ਆ ਚੱਲ ਕੋਈ ਗੱਲ ਨੀ ਗੀ, ਦੱਸਾਂ ਗੱਲ ਕੀ ਆ, ਮੁੜ ਕੇ ਐਵੇਂ ਫਿੱਕ ਪੈਂਦੀ ਪੈਂਦੀ ਐਵੇਂ ਨਿੱਕੇ ਜਿਹੇ ਭਾਂਡੇ ਤੋਂ ਪੈ ਜਾਣੀ ਆ।
ਚੱਲ ਕੋਈ ਏਦਾਂ ਕਰੋ, ਗਲਾਸ ਪਾਣੀ ਦਾ ਦੋ ਹਾਂ ਮੈਨੂੰ, ਮੇਰਾ ਸੰਗ ਸੁੱਕਣ ਡਿਆ ਵਾ।
ਹੈਂ? ਮੈਂ ਦੇਣਾ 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 ਲਿਆਵਾਂ ਚਾਹ ਬਣਾਵਾਂ ਘੁੱਟ ਕੇ?
ਨਹੀਂ ਕੋਈ ਨਹੀਂ, ਮੈਂ ਬਣਾਉਣੀ ਉੱਠ ਕੇ ਚਾਹ, ਨਾਲੇ ਰੋਟੀ ਪਕਾਉਣੀ ਆ। ਹਾਏ ਹਾਏ, ਭਰਜਾਈ ਨੇ ਆਹ ਕੀ ਕੀਤਾ? ਉਹ ਤੇ ਡੂੰਘੇ ਬੜੇ ਸੋਹਣੇ ਸੀ, ਉਦੋਂ ਆਂਦੀ ਸੀਗੀ ਵੀ ਮੈਂ ਇਹ ਲੈ ਲੈਣੀ ਆ। ਜੇ ਲੈਣੇ ਸੀ ਤੇ ਮੈਨੂੰ ਦੱਸ ਹੀ ਦਿੰਦੀ ਵੀ ਮੈਂ ਲੈ ਲਏ ਆ। ਉਹ ਵੀ ਕੱਢ ਲਏ, ਤੂੰ ਚੋਰੀ ਦਾ ਇਲਜ਼ਾਮ ਹੀ ਮੇਰੇ ਤੇ ਲਾਤਾ। ਮੈਨੂੰ ਸਮਝ ਨਹੀਂ ਆਉਂਦੀ ਵੀ ਕਿਹੜੇ ਜਨਮ ਦਾ ਬਦਲਾ ਲੈਣ ਡਈ ਮੇਰੇ ਕੋਲ ਇਹ। ਇਹ ਤੇ ਕਹਿੰਦੀ ਆ ਵੀ ਇਹ ਪੇਕੇ ਨਾ ਹੀ ਵੜੇ। ਦੱਸ ਮੈਂ ਇਹਦੇ ਕੋਲ ਕੀ ਮੰਗਣ ਡਈ ਆ? ਜੇ ਮੇਰਾ ਭਰਾ ਨਾ ਚੰਗਾ ਹੋਵੇ ਤੇ ਫਿਰ ਮੈਂ ਕਿੱਧਰ ਨੂੰ ਜਾਵਾਂ? ਅਜੇ ਤੇ ਉਹ ਵਿਚਾਰਾ ਬੜਾ ਆਸਰਾ ਕਰਦਾ ਵਾ।
ਬੇਚੈਨੀ ਜੀ ਹੋਈ ਜਾਂਦੀ ਆ। ਭੈਣ ਮੇਰੀ ਕਿੱਦਾਂ ਘਰ ਪਹੁੰਚੀ ਹੋਗੀ? ਮੈਨੂੰ ਤਾਂ ਪਤਾ ਆਪਣੀ ਭੈਣ ਦਾ ਵੀ ਇਦਾਂ ਦੀ ਨਹੀਂ ਹੈਗੀ, ਪਰ ਸਾਡੀ ਨੂੰਹ ਕੀ ਸੋਚੂਗੀ? ਪਤਾ ਨਹੀਂ ਉਹਦੇ ਮਨ 'ਚ ਕਿੱਦਾਂ ਦੇ ਖਿਆਲ ਆਉਂਦੇ ਹੋਣਗੇ। ਜੋ ਹੋਇਆ ਨਾ ਚੰਗਾ ਨਹੀਂ ਹੋਇਆ।
ਨਾ ਛੱਡ ਆਏ ਜੇ ਚੋਰਨੀ ਨੂੰ, ਹੈਂ? ਦੱਸਦੇ ਨਹੀਂ।
ਆਪਣੀ ਜ਼ਬਾਨ ਬੰਦ ਕਰ ਲੈ, ਖਬਰਦਾਰ ਮੇਰੀ ਭੈਣ ਨੂੰ ਚੋਰ ਨਹੀਂ ਕਿਹਾ ਤੇ।
ਤੇ ਕੀ ਕਵਾਂ, ਜੋ ਹੋਇਆ ਅੱਖਾਂ ਦੇ ਸਾਹਮਣੇ ਹੋਇਆ ਵਾ, ਠੀਕ ਵਾ ਨਾ? ਚੋਰਨੀ ਨਾ ਕਵਾਂ ਤੇ ਕੀ ਕਵਾਂ, ਤੁਸੀਂ ਦੱਸ ਦੋ।
ਮੈਂ ਤੈਨੂੰ ਫੇਰ ਦੁਬਾਰਾ ਕਹਿਣਾ ਹੀ ਆ, ਆਪਣੀ ਜ਼ਬਾਨ ਨਾ ਬੰਦ ਕਰ ਲੈ ਚੰਗਾ। ਮੇਰੀ ਜਿਹੜੀ ਭੈਣ ਆ ਨਾ, ਚੋਰ ਦੀ ਨਹੀਂ ਹੈਗੀ। ਮੈਂ ਨਿੱਕੇ ਹੁੰਦੇ ਤੋਂ ਜਾਣਦਾ ਉਹਨੂੰ ਕਿੱਦਾਂ ਦੀ ਆ।
ਹੂੰ ਹੂੰ
ਉਹਦੇ ਘਰ ਦੇ ਜਿੱਦਾਂ ਦੇ ਮਰਜ਼ੀ ਹਾਲਾਤ ਵਾ, ਪਰ ਮੇਰੀ ਜਿਹੜੀ ਭੈਣ ਵਾ ਨਾ, ਇੰਨੀ ਇਮਾਨਦਾਰ ਵਾ ਨਾ, ਤੂੰ ਸਾਡੀ ਦੇ ਗੱਲਾਂ।
ਨਾ ਦੇਖ ਪਈ ਅੱਜ ਇਮਾਨਦਾਰੀ ਉਹਦੀ ਸਾਹਮਣੇ ਹੈ, ਸਭ ਕੁਝ ਅੱਖਾਂ ਦੇ ਸਾਹਮਣੇ ਹੋਇਆ ਵਾ ਤੇ ਫੇਰ ਵੀ ਨਹੀਂ ਟਲਣ ਡੇ। ਯਕੀਨ ਨਹੀਂ ਨਾ ਕਰਨ ਨੂੰ ਜੀ ਕਰਦਾ, ਗੱਲ ਕਾਹਦੀ ਆ ਹੈ?
ਮੈਨੂੰ ਲੱਗਦਾ ਵੀ ਤੇਰਾ ਦਿਮਾਗ ਖਰਾਬ ਹੋ ਗਿਆ ਜਾਪਦਾ, ਨੁਕਸ ਪੈ ਗਿਆ ਜਾਪਦਾ ਕੋਈ।
ਮੇਰਾ ਤਾਂ ਹੋਇਆ ਹੀ ਆ। ਹਾਂ, ਹੋ ਗਿਆ ਮੇਰਾ ਦਿਮਾਗ ਖਰਾਬ। ਜਦੋਂ ਸੱਚੀਆਂ ਗੱਲਾਂ ਨੂੰ ਝੂਠ ਬਣਾਈ ਜਾਂਦੇ, ਝੂਠਿਆਂ ਨੂੰ ਸੱਚੀਆਂ ਬਣਾਈ ਜਾਂਦੇ ਜੇ, ਤੇ ਮੇਰਾ ਦਿਮਾਗ ਤਾਂ ਆਪੇ ਖਰਾਬ ਹੋਣਾ ਵਾ। ਬੜੀ ਗਿਆਨ ਦੀ ਦੇਵੀ ਮੇਰੀ ਭੈਣ, ਦੇਵੀ ਮੇਰੀ ਭੈਣ ਹੈ, ਤੇ ਦੇਵੀ ਦਾ ਸਭ ਕੁਝ ਸਾਹਮਣੇ ਆ ਗਿਆ ਤੇ ਫੇਰ ਵੀ ਨਹੀਂ ਮੰਨਦੇ ਕਿ ਮੇਰੀ ਭੈਣ ਚੋਰਨੀ ਆ। ਦੱਸ, ਉਹ ਨਹੀਂ ਤੇ ਮੈਂ ਚੋਰਨੀ ਆ?
ਹੋ ਸਕਦਾ ਤੂੰ ਚੋਰਨੀ ਹੋਵੇ। ਆਹੋ, ਮੈਂ ਨੀ ਗਾ ਮੰਨਦਾ ਆਪਣੀ ਭੈਣ ਨੂੰ।
ਹਾਂ ਹਾਂ, ਹਾਂ, ਠੀਕ ਵਾ।
ਇਹ ਸਾਰੇ ਕੰਮ ਨਾ ਉਹ ਮੁੰਡੇ ਦੇ ਹੀ ਆ, ਉਹ ਚੀਜ਼ਾਂ ਕਦੀ ਇੱਧਰ ਕਦੀ ਇੱਧਰ ਸੁੱਟਦਾ ਵਾ।
ਨਾ ਕਿਹੜੇ ਮੁੰਡੇ ਦੇ?
ਕੋਈ ਗੱਲ ਨਹੀਂ, ਮੈਂ ਉੱਠ ਲੈਂਦੇ ਉਹਨੂੰ, ਪੁੱਛ ਲੈਣਾ ਉਹਨੂੰ ਮੈਂ।
ਕੀ ਪੁੱਛੋਗੇ ਮੁੰਡੇ ਨੂੰ ਤੁਸੀਂ? ਉਹ ਤਾਂ ਨਿਆਣਾ ਵਾ, ਉਹਨੂੰ ਜਿੱਧਰ ਨੂੰ ਲਾਓਗੇ ਉਹਨੇ ਉੱਧਰ ਨੂੰ ਲੱਗ ਜਾਣਾ ਵਾ। ਤੁਸੀਂ ਕਹੋਗੇ ਵੀ ਆਹ ਤੂੰ ਕੰਮ ਕੀਤਾ, ਉਹਨੇ ਕਹਿਣਾ ਹਾਂ ਕੀਤਾ, ਕਹੋਗੇ ਨਹੀਂ ਕੀਤਾ, ਉਹਨੇ ਕਹਿਣਾ ਨਹੀਂ ਕੀਤਾ। ਉਹ ਤਾਂ ਨਿਆਣਾ ਵਾ।
ਅੱਛਾ, ਨਿਆਣਾ ਨੀ ਗਾ ਉਹ, ਗੱਲ ਸਾਰੀ ਸਮਝਦਾ ਉਹ।
ਹਾਂ, ਚੰਗਾ, ਹੁਣ ਪੱਟੀ ਪੜਾ ਲਓ, ਮੈਂ ਪੱਟੀ ਪੜਾ ਲਓ ਉਹਨੂੰ ਹੁਣ।
ਆਹ ਤੂੰ ਭਾਵੇਂ ਅਣਜਾਣ ਬਣ, ਭਾਵੇਂ ਨਿਆਣੀ ਬਣ। ਆਹ ਖਬਰਦਾਰ ਮੇਰੀ ਭੈਣ ਨੂੰ ਚੋਰ ਨਹੀਂ ਕਿਹਾ ਤੇ ਬਿਨਾਂ ਸਬੂਤ ਤੋਂ ਕੋਈ ਗੱਲ ਨਹੀਂ ਕਰਦੀ, ਚੰਗਾ?
ਨਾ ਸਬੂਤ ਤੇ ਸਾਹਮਣੇ ਹੀ, ਹੋਰ ਸਬੂਤ ਕਿਹੜਾ ਲੈਣਾ ਤੁਸੀਂ? ਆ ਸਾਹਮਣੇ ਝੋਲੇ ਚੋਂ ਡਿੱਗ ਕੇ ਉਹ ਗਈ ਚੂੜੀ ਹੈ, ਨਾ ਹੱਥੋਂ ਡਿੱਗਦਾ ਤੇ ਟੱਕ ਲਵੇਟ ਕੇ ਏਦਾਂ ਹੀ ਚੱਲ ਜਾਣੀ ਸੀ ਪੇਕਿਆਂ ਨੂੰ, ਸਹੁਰਿਆਂ ਨੂੰ ਪੇਕਿਆਂ ਨੂੰ ਕਹੀ ਜਾਂਦੀ ਆ, ਪੇਕਿਆਂ ਤੋਂ ਤਾਂ ਜਾਣੀ ਸੀ।
ਕਈ ਵਾਰੀ ਨਾ ਅੱਖੀਂ ਵੇਖਿਆ ਤੇ ਕੰਨੀ ਸੁਣਿਆ ਵੀ ਝੂਠ ਹੁੰਦਾ ਕਈ ਵਾਰੀ।
ਅੱਛਾ, ਆਪਣੀ ਭੈਣ ਵਾਸਤੇ ਹੀ ਆ, ਆਪਣੀ ਭੈਣ ਵਾਸਤੇ ਇਹ ਬੋਲ ਵਾ।
ਹਾਂ, ਇਹ ਗੱਲ ਮੇਰੀ ਨੋਟ ਕਰਦਾ। ਆਹ
ਤੇ ਇਹ ਕੰਮ ਮੇਰੇ ਵਰਗੀ ਨਾ ਹੋਇਆ ਹੁੰਦਾ ਨਾ ਤੇ ਕਹਿਣਾ ਨਾ ਨਾ, ਇਹ ਜੋ ਕੁਛ ਹੈਗਾ ਇੱਥੇ ਹੀ ਸੱਚ ਵਾ, ਇਹੋ ਹੀ ਸੱਚ ਵਾ। ਤੇ ਹੁਣ ਵੇਖ ਲਓ ਸੱਚ ਹੋਣ ਡਿਆ। ਗੱਲਾਂ ਕਰਦੇ ਫਿਰਦੇ ਆ। ਉਹ ਰਹਿਣ ਦੋ, ਰਹਿਣ ਦੋ, ਲੱਗ ਗਿਆ ਪਤਾ ਤੁਹਾਡੀ ਭੈਣ ਦਾ।
ਜਾ ਜਾ, ਮੇਰਾ ਦਿਮਾਗ ਨਾ ਚੱਟ, ਜਾ ਕੇ ਤੇ ਰੋਟੀ ਪਾਣੀ ਦਾ ਕੰਮ ਕਰ ਆਪਣਾ।
ਦਿਮਾਗ ਚੱਟਣਾ ਤੁਹਾਡਾ ਮੈਂ ਆਹ ਕੀਤਾ, ਮੈਂ ਰੋਟੀ ਪਾਣੀ ਦਾ ਕੰਮ, ਜਿੰਨਾ ਮਰਜ਼ੀ ਪਰਦੇ ਪਾ ਲਓ, ਹੁਣ ਸਭ ਕੁਝ ਜ਼ਾਹਰ ਹੋ ਗਿਆ ਵਾ।
ਆਹ, ਯਾਰ ਹੋ ਗਿਆ ਵਾ। ਵੇਖ ਇਹਨੂੰ ਨਾ ਕਿੱਦਾਂ ਗੱਲਾਂ ਕਰਨ ਦਾ ਮੌਕਾ ਮਿਲਿਆ ਵਾ, ਪਤਾ ਨਹੀਂ ਕਿੱਦਾਂ ਦੀ ਏ। ਮੇਰਾ ਨਾ ਦਿਲ ਘਟੀ ਜਾਣ ਡਿਆ ਵਾ, ਮੇਰੀ ਭੈਣ ਠੀਕ ਹੋਵੇ ਇੱਥੇ। ਚੱਲ ਮੈਂ ਇੱਕ ਵਾਰੀ ਨਾ ਫੋਨ ਕਰਕੇ ਪਤਾ ਕਰਦਾ ਵਾਂ ਪਹੁੰਚੀ ਕਿ ਨਹੀਂ ਉੱਥੇ ਪਹੁੰਚੀ। ਅਜੇ ਨਾ ਠਹਿਰ ਹੀ ਜਾਣਾ ਵਾ, ਕੀ ਪਤਾ ਬੱਸ ਵਿੱਚ ਹੀ ਹੋਵੇ ਅਜੇ।
ਕੀ ਕਰਨ ਡੇ ਜੇ?
ਕੁਛ ਨਹੀਂ ਕਰਨਾ ਕੀ ਆ, ਵਿਹਲੀ ਹੀ ਤੇ ਮੈਂ ਕਿਹਾ ਚੱਲ ਘੜੀ ਫੋਨ ਹੀ ਵੇਖ ਲੈਨੀ ਆ।
ਆਹ ਫੋਨ ਹੀ ਵੇਖਣਾ, ਹੋਰ ਕਿਹੜਾ ਕੰਮ ਆ ਕੋਈ?
ਨਾ ਕੀ ਗੱਲ ਆ, ਤੁਸੀਂ ਸਾਰੀ ਦਿਹਾੜੀ ਨਾ ਛੱਡੋ ਤੇ ਜੇ ਮਾਂ ਨੇ 2 ਮਿੰਟ ਫੜ ਲਿਆ ਵਾ ਤੇ ਬੜੀ ਤਕਲੀਫ ਹੋਈ ਆ।
ਆਹ ਸਾਰੀ ਦਿਹਾੜੀ ਕਿੱਥੇ ਵੇਖਣਾ ਫੋਨ ਮੈਂ?
ਕੀ ਕੰਮ ਹੋਰ ਸਾਰੀ ਦਿਹਾੜੀ ਤੈਨੂੰ?
ਉਹ ਮੈਂ ਆਇਆ ਭੂਆ ਨੂੰ ਦੇਖਣੇ ਚੱਲ ਗਏ ਆ।
ਵੇ ਭੂਆ, ਵੇ ਚੋਰਨੀ ਭੂਆ ਕਹਿ, ਚੋਰਨੀ ਭੂਆ। ਭੂਆ ਚਲ ਗਈ ਆ। ਉਹ ਜਿੱਡਾ ਕਾਂਡ ਤੇਰੀ ਭੂਆ ਕਰਕੇ ਗਈ ਆ ਨਾ, ਤੁਸੀਂ ਤਾਂ ਸੋਚ ਵੀ ਨਹੀਂ ਸਕਦੇ।
ਮੰਮੀ ਦਿਮਾਗ ਇਹ ਲੱਗਿਆ ਵਾ, ਕੀ ਗੱਲਾਂ ਕਰੀ ਜਾਣ ਡਈ ਆ?
ਵੇ ਮੇਰਾ ਤੇ ਦਿਮਾਗ ਹਿੱਲ ਹੀ ਗਿਆ ਅੱਜ ਸੱਚ ਪੁੱਛੇ ਤੇ। ਤੇਰਾ ਪਿਓ ਵੀ ਹੈ ਉਹ ਗੱਲ ਕਰਨ ਡਿਆ ਸੀਗਾ ਕਿ ਤੂੰ ਪਾਗਲ ਹੋ ਗਈ ਆ, ਤੂੰ ਵੀ ਅੱਜ ਇਹੋ ਕਰਤੀ ਆ ਕੇ। ਤੇ ਤੂੰ ਸੁਣੇਗਾ ਨਾ ਤੂੰ ਵੀ ਪਾਗਲ ਹੋ ਜਾਣਾ ਵਾ।
ਨਹੀਂ ਚੋਰ ਨੀ ਭੂਆ ਕਿਹੜੀ ਗੱਲੋਂ ਕਹਿਤਾ ਵਾ? ਕੀ ਕਰਤਾ ਭੂਆ ਨੇ ਇਹੋ ਜਿਹਾ?
ਵੇ ਤੇਰੀ ਗੱਲ ਤੇ ਸੁਣ ਲਾ ਮੇਰੀ, ਤੇਰੀ ਭੂਆ ਜਿਹੜੀ ਤੇਰੀ ਭਰਜਾਈ ਦੀ ਚੂੜੀ ਕੱਢ ਕੇ ਖੰਡ ਡਈ ਸੀਗੀ।
ਆ ਮੰਮੀ ਜਾਣ ਦੇ, ਹੋਰ ਕਹਿੰਦਾ ਝੂਠ ਮਾਰੀ, ਠੀਕ ਆ ਹਾਇੜਾ।
ਵੇ ਜੇ ਝੂਠ ਹੁੰਦਾ ਨਾ ਤਾਂ ਸਾਰਿਆਂ ਦੇ ਸਾਹਮਣੇ ਨਾ ਆਉਂਦਾ।
ਐਵੇਂ।
ਵੇ ਉਹਨੇ ਤਾਂ ਆਪਣੇ ਝੋਲੇ 'ਚ ਪਾਈ ਸੀ ਚੂੜੀ। ਪੁੱਤ, ਮੈਂ ਲੱਗੀ ਉਹਨੂੰ ਉਹਦਾ ਝੋਲਾ ਫੜਾਉਣ, ਉਹਦੇ ਹੱਥ ਹੋ ਗਿਆ ਛੁੱਟ ਤੇ ਚੂੜੀ ਝੋਲੇ 'ਚੋਂ ਬਾਹਰ ਹੈ, ਤੇ ਸਾਰੇ ਜਣੇ ਉੱਥੇ ਖਲੋਤੇ ਤੇ ਚੂੜੀ ਸਾਰਿਆਂ ਦੇ ਸਾਹਮਣੇ ਆ ਗਈ।
ਆ ਮੰਮੀ ਕੋ ਨਕਲੀ ਚੂੜੀ ਹੋਣੀ ਆ।
ਹਾਂ, ਨਕਲੀ ਚੂੜੀ। ਚੱਲ ਨਕਲੀ ਹੁੰਦੀ ਤਾਂ ਉਹਦੇ ਝੋਲੇ 'ਚ ਕੀ ਕਰਦੀ? ਵੇ ਤੇਰੀ ਭਰਜਾਈ ਦੀ ਚੂੜੀ।
ਉਹ ਕੀ ਪਤਾ। ਉਹ ਨਿੱਕਾ ਵੀ ਖੇਡਦਾ ਨਾ, ਤੇ ਕੀ ਪਤਾ ਉਹਨੂੰ ਕਿਤੇ ਗਾਂਹ ਪਿਛਾਂਹ ਕਰਕੇ ਪਾਤੀ ਹੋਵੇ।
ਤੁਹਾਡੇ ਤੇ ਸਾਰਿਆਂ ਦਾ ਦਿਮਾਗ ਖਰਾਬ ਹੋ ਗਿਆ ਮੈਨੂੰ ਤਾਂ ਲੱਗਦਾ ਉਹੀ ਹੈ, ਜਿਹੜਾ ਗੱਲ ਕਰਦਾ ਉਹੀ ਹੈ ਉਹੀ ਕਰਦਾ ਵਾ, ਨਿੱਕੇ ਨੇ ਪਾਤੀ ਹੋਣੀ ਆ, ਨਿੱਕੇ ਨੇ ਰੱਖਤੀ ਹੋਣੀ ਆ।
ਉਹ ਮੰਮੀ ਸਿਆਣੀ ਬਣੀ ਭੂਆ ਵਾ, ਉਹਨੇ ਚੂੜੀਆਂ ਚੁੱਕਣੀਆਂ ਸੀ ਤੂੰ ਹੈ?
ਤੇ ਫਿਰ ਕੀ ਕੀਤਾ?
ਅੱਗੇ ਇੰਨਾ ਚਿਰ ਹੋ ਚੱਲਾ ਵਾ, ਅੱਗੇ ਨਹੀਂ ਕਦੀ ਖੜਿਆ ਕੁਛ।
ਨਾ ਅੱਗੇ ਸਾਨੂੰ ਪਤਾ ਲੱਗਾ ਵਾ, ਉਹ ਕੀ ਪਤਾ ਕੀ ਕੁਛ ਲੈ ਗਈ ਕੱਢ ਕੇ।
ਪਤਾ ਲੱਗਾ ਵਾ।
ਹੈ ਆ ਨਿੱਕਿਆ ਮੋਟਾ ਚੀਜ਼ ਤੇ ਕਈ ਲੈ ਗਈ ਹੋਣੀ ਆ, ਜਿਹੜੇ ਹਿਸਾਬ ਨਾਲ ਚੂੜੀ ਖਾਂਡੀ ਵਿੱਚ ਰੱਖ ਕੇ।
ਤੂੰ ਤੇ ਮੰਮੀ ਘਰੋਂ ਚਿੜੀ ਨਹੀਂ ਫੜਕਣ ਦਿੰਦੀ, ਤੇ ਘਰੋਂ ਕੋਈ ਚੀਜ਼ਾਂ ਜਾਂਦੀਆਂ ਤਾਂ ਤੂੰ ਬਰਦਾਸ਼ਤ ਕਰ ਲਈ ਭਲਾ, ਹੱਦ ਹੋ ਗਈ ਆ।
ਵੇ ਚਿੜੀ ਨੀ ਫਰਕਣ ਦਿੰਦੀ, ਤੇਰੀ ਭਰਜਾਈ ਨੇ ਬੜੀ ਸਿਰ ਤੇ ਚੜਾ ਕੇ ਬਿਠਾਈ ਸੀ ਨਾ, ਆਪਣੇ ਅੰਦਰੋਂ ਨਿਕਲ ਨਹੀਂ ਦਿੰਦੀ ਉਹਨੂੰ, ਉਹਦੇ ਚੜ ਕੇ ਬੈੱਡ ਤੇ ਬਹਿ ਰਹਿੰਦੀ ਹੁੰਦੀ ਸੀਗੀ, ਤੇ ਉਹ ਵੇਖਦੀ ਹੋਣੀ ਰੱਖਦੀ ਰੁੱਖਦੀ ਕਿਤੇ, ਤੇ ਮਨ ਬੇਈਮਾਨ ਹੋ ਗਿਆ ਤੇ ਲੈ ਗਈ ਕੱਢ ਕੇ।
ਸਿਰ ਤੇ ਚੜਾ ਕੇ ਬਿਠਾਈ ਸੀ।
ਇੰਨਾ ਸ਼ੁਕਰ ਹੀ ਉਹ ਵੀ ਜਿਹੜਾ ਛੁੱਟ ਗਿਆ ਝੋਲਾ ਤੇ ਚੂੜੀ ਬਾਹਰ ਆ ਗਈ ਸਾਰਿਆਂ ਦੇ ਸਾਹਮਣੇ, ਤੇ ਪਤਾ ਲੱਗ ਗਿਆ ਕਰਤੂਤ ਦਾ ਚੋਰਨੀ ਦਾ।
ਚੂੜੀ ਬਾਹਰ ਆ ਗਈ। ਉਹ ਮੰਮੀ ਹਾਂ ਚੋਰਨੀ ਚੋਰਨੀ ਨਾ ਕਹਿ, ਠੀਕ ਆ? ਮੈਨੂੰ ਨਹੀਂ ਚੰਗਾ ਲੱਗਣ ਡਿਆ।
ਤੇ ਤੇਰਾ ਦਿਮਾਗ ਖਰਾਬ ਹੋ ਗਿਆ ਵਾ, ਤੈਨੂੰ ਨੀ ਚੰਗਾ ਲੱਗਣ ਡਿਆ ਹੈ?
ਤੇਰਾ ਦਿਮਾਗ ਖਰਾਬ ਹੋ ਗਿਆ ਵਾ।
ਸਾਰਾ ਤੇਰੇ ਸਿਰ 'ਚ ਕੀ ਧੂੜਿਆ ਵਾ ਉਹਨੇ, ਤੈਨੂੰ ਚੰਗਾ ਨੀ ਲੱਗਣ ਡਿਆ? ਮੈਨੂੰ ਤੇ ਬੜਾ ਚੰਗਾ ਲੱਗਣ ਡਿਆ ਵਾ, ਮੇਰੇ ਸਾਹਮਣੇ ਆਇਆ ਸਭ ਕੁਛ ਅੱਜ, ਜਿਹੜੀ ਚੰਗੀ ਬਣਾਈ ਸੀ ਤੁਸੀਂ।
ਉਹ ਮੰਮੀ ਤੇਰੇ ਹੱਥ ਗੱਲ ਆ ਗਈ ਆ, ਗੱਲ ਹੋਰ ਕੋਈ ਨੀ ਗੀ, ਠੀਕ ਵਾ ਨਾ? ਕੋਈ ਗੱਲ ਨੀ, ਇਹ ਵੀ ਗੱਲ ਦਾ ਨਿਬੇੜਾ ਛੇਤੀ ਹੋ ਜਾਣਾ ਵਾ ਵੀ ਚੂੜੀ ਕਿੰਨੇ ਪਾਈ ਆ ਤੇ ਕੀ ਹੋਇਆ ਵਾ।
ਵੇ ਸ਼ਰਮ ਕਰੋ। ਵੀ ਕਿੱਥੇ ਪਾਈ ਚੂੜੀ ਕਿਸੇ ਨੇ ਹੈ? ਕਿਸੇ ਪਾਸੇ ਤੂੰ ਕਹੀ ਜਾਣਾ ਵੀ ਉਹਨੇ ਪੰਥ ਨੇ ਪਾਤੀ ਹੋਣੀ ਉਹਦੇ ਝੋਲੇ ਵਿੱਚ, ਉਹਨੇ ਖੇਡਦਾ ਹੋਣਾ ਵਾ। ਤੁਸੀਂ ਆਪੇ ਆਪਣੇ ਮਨਘੜਤ ਕਹਾਣੀਆਂ ਬਣਾਈ ਜਾਂਦੇ। ਵੇ ਜੋ ਸਾਹਮਣੇ ਆ ਉਹਦਾ ਯਕੀਨ ਕਰੋ, ਆਪਣੀਆਂ ਕਹਾਣੀਆਂ ਨਾ ਬਣਾਓ।
ਉਹ ਕੋਈ ਉਹ ਮੇਰੇ ਨਹੀਂ ਮੰਨਣ ਚ ਆਉਂਦੀ, ਠੀਕ ਆ ਨਾ? ਤੇ ਨਾ ਆਉਣੀ ਆ।
ਵੇ ਨਾ ਆਵੇ, ਅੱਖਾਂ ਦੇ ਸਾਹਮਣੇ ਆਇਆ ਜੋ ਕੁਛ ਆਇਆ ਵਾ।
ਹਾਂ।
ਆ ਤੁਹਾਡੇ ਸਿਰ 'ਚ ਕੁਛ ਧੂੜਿਆ ਉਹਨੇ, ਮੈਨੂੰ ਤਾਂ ਲੱਗਦਾ ਜਾਦੂਗਰਨੀ ਵੀ ਆ ਚੋਰਨੀ ਦੇ ਨਾਲ ਨਾਲ ਉਹ ਖਵਾਲ ਗਈ ਹੋਣੀ ਕੋ ਘੋਲ ਕੇ ਵਿੱਚ ਤੁਹਾਨੂੰ ਵੀ ਲਓ ਖਾਓ।
ਉਹ ਕੋਈ ਨਹੀਂ, ਮੈਂ ਕਰ ਲੂੰ ਆਪੇ। ਉਹ ਮੈਂ ਡੈਡੀ ਨਾਲ ਆਪੇ ਗੱਲ ਕਰ ਲੈਣਾ ਵਾ।
ਕਾਹਦੀ ਗੱਲ ਕਰਨੀ ਤੂੰ ਡੈਡੀ ਨਾਲ ਵੇ?
ਵੀ ਮੰਮੀ ਹਾਂ ਗੱਲਾਂ ਕਰਨ ਡਈ ਆ।
ਹਾਂ, ਮੰਮੀ ਆਹ ਗੱਲਾਂ ਕਰਨ ਡਈ ਆ ਤੇ ਮੰਮੀ ਮਨੋਂ ਬਣਾ ਬਣਾ ਕਰਨ ਡਈ ਆ। ਪਿਓ ਤੇਰੇ ਸਾਹਮਣੇ ਹੋਇਆ ਸਭ ਕੁਛ, ਲਾਗੇ ਤੇਰੀ ਭਰਜਾਈ ਹੈਗੀ।
ਮਨੋਂ ਬਣਾ ਬਣਾ ਕਰਨ ਡਈ ਆ।
ਮੈਂ ਕੱਲੀ ਨੇ ਨੀ ਕੀਤੀਆਂ ਤਾਂ ਨਾ ਮੈਂ ਸੁਣੀਆਂ ਤਾਂ ਨਾ ਮੈਂ ਵੇਖੀਆਂ ਕੱਲੀ ਨੇ, ਸਾਰਾ ਟੱਬਰ ਹੀ ਉੱਥੇ ਹੀਗਾ।
ਉਹ ਕੀ ਪਤਾ ਕੀ ਦਿਮਾਗ ਚੱਲਿਆ ਵਾ ਇਹ ਗੱਲ ਦੇ ਪਿੱਛੇ, ਇਹ ਤਾਂ ਹੁਣ ਬਾਅਦ ਚ ਪਤਾ ਲੱਗੂਗਾ ਕਿ ਕੀ ਹੁੰਦਾ ਤੇ ਕੀ ਨਹੀਂ।
ਨਾ ਕੀ ਪਤਾ ਲੱਗੂਗਾ ਬਾਅਦ ਚ ਹੈ?
ਐਵੇਂ।
ਆ ਤੂੰ ਬੋਲਾ ਕਿੰਨਾ ਵਾ?
ਚੱਲ ਮੰਮੀ, ਮੈਨੂੰ ਰੋਟੀ ਤੇ ਭੁੱਖ ਲੱਗੀ ਆ।
ਰੋਟੀ ਦੇ, ਤੈਨੂੰ ਭੁੱਖ ਲੱਗੀ ਆ।
ਐਵੇਂ।
ਉਹ ਤੁਰੀ ਫਿਰਦੀ ਉੱਥੇ ਦਲਜੀਤ ਕੌਰ, ਜਾ ਜਾ ਕੇ ਖਾ ਲਾ ਉਹਦੇ ਕੋਲ ਰੋਟੀ। ਤੈਨੂੰ ਰੋਟੀ ਦੇ, ਜ਼ਬਾਨ ਬੜੀ ਸੋਹਣੀ ਚਲਾ ਜਾ ਖਾ ਜਾ ਕੇ।
ਆਪੇ ਪਾ ਲੂੰ ਫਿਰ ਮੈਂ, ਠੀਕ ਆ ਨਾ? ਆ ਐਵੇਂ ਹੀ।
ਦਿਮਾਗ ਖਾਣ ਡਿਆ ਮੇਰਾ ਚੌਣਾ ਅੰਤਰਾ। ਬਸ ਵਧੀਆ ਜਿਹੜਾ ਹੁੰਦਾ ਵਾ ਹੈ। ਜੇ ਉਹਨਾਂ ਗੱਲ ਕੀਤੀ ਆ, ਇਹ ਭੂਆ ਏਦਾਂ ਨਹੀਂ ਕਰ ਸਕਦੀ। ਜੇ ਇਹਦੇ ਨਾਲ ਗੱਲ ਕੀਤੀ ਆ, ਭੂਆ ਏਦਾਂ ਨਹੀਂ ਕਰ ਸਕਦੀ। ਮੇਰੇ ਮੰਨਣ 'ਚ ਨਹੀਂ ਆਉਂਦਾ। ਚੌਣਾ ਅੰਤਰਾ ਕਿਤੇ ਹਰੇ ਕੀ ਸਿਰ 'ਚ ਧੂੜਿਆ ਇਹਨਾਂ ਦੇ, ਜਿਹੜਾ ਦੇ ਮੰਨਣ 'ਚ ਨਹੀਂ ਆਉਣ ਡਿਆ। ਮੈਂ ਤਾਂ ਇੰਨਾ ਕੁਛ ਕਰ ਛੱਡਿਆ ਵਾ ਤੇ ਫੇਰ ਕੰਮ ਉੱਥੇ ਦਾ ਉੱਥੇ ਹੀ ਆ। ਕਰਾਂ ਤੇ ਕੀ ਕਰਾਂ ਮੈਂ?